ਸਰ, ਇੱਕ ਅੱਜ ਇੱਕ ਢਾਬੇ ਤੇ ਰੇਡ ਹੋਈ ਹੈ, ਕੀ ਮਾਮਲਾ ਤੇ ਕੀ?
ਇਹ ਇੱਕ ਬੱਕਰਾ ਢਾਬਾ ਹੈ ਹਨੂਮਾਨ ਮੰਦਿਰ ਦੇ ਅਗਲੇ ਪਾਸੇ, ਜਿਹਨੂੰ ਰਾਜਾ ਨਾਮ ਦਾ ਵਿਅਕਤੀ ਚਲਾਉਂਦਾ ਹੈ ਤੇ ਇੱਕ ਉਹਨੇ ਮੈਨੇਜਰ ਰੱਖਿਆ ਹੋਇਆ ਅੱਗੇ। ਉੱਥੇ ਪਿੰਡਾਂ ਚੋਂ ਭੋਲੀਆਂ ਭਾਲੀਆਂ ਜਨਾਨੀਆਂ ਲੈ ਕੇ ਲੋਕ ਉਹਨਾਂ ਨੂੰ ਯੂਜ਼ ਕਰਦੇ ਸੀਗੇ ਤੇ ਅੱਜ ਅਸੀਂ ਇਹ ਚਾਰ ਜੋੜੇ ਫੜੇ ਹੈਗੇ ਤੇ ਨਾਲ ਮੈਨੇਜਰ ਵੀ ਕਾਬੂ ਕੀਤਾ ਹੈ ਤੇ ਲੇਡੀਜ਼ ਨੂੰ ਕਾਨੂੰਨ ਮੁਤਾਬਕ ਅਸੀਂ ਰਿਲੀਜ਼ ਕਰ ਦਿਆਂਗੇ ਤੇ ਇਹਨਾਂ ਪੰਜ ਬੰਦਿਆਂ ਦੀ ਅਸੀਂ ਅੱਜ ਗ੍ਰਿਫਤਾਰੀ ਪਾ ਦਿਆਂਗੇ ਤੇ ਰਾਜੇ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਤੇ ਜਿਹੜੇ ਫੜੇ ਗਏ ਆ, ਕਿੱਥੋਂ ਦੇ ਆ ਜੀ ਇਹ?
ਇਹ ਅਲੱਗ-ਅਲੱਗ ਪਿੰਡਾਂ ਦੇ ਹੈ।
ਅੱਛਾ ਜੀ।
ਹਾਂ, ਅਲੱਗ-ਅਲੱਗ ਪਿੰਡਾਂ ਦੇ ਹੈ। ਇਸ ਤਰ੍ਹਾਂ ਇੱਕ ਨਈਆਂ ਵਾਲੇ ਦਾ ਹੈ, ਕੋਈ ਇੱਧਰ ਦਾ ਹੈ, ਫਰੀਦਕੋਟ ਜ਼ਿਲ੍ਹੇ ਦੇ ਹੈ। ਹਾਂਜੀ।
ਜਿਹੜੀ ਲੜਕੀਆਂ ਫੜੀਆਂ ਗਈਆਂ 18 ਸਾਲ ਤੋਂ ਘੱਟ ਹੈ ਕਿ?
ਨਹੀਂ, ਉਹ 22 ਸਾਲ, 24 ਸਾਲ, ਕੋਈ 30 ਸਾਲ, ਕੋਈ 35 ਸਾਲ ਹੈ।
ਅੱਛਾ ਜੀ।
ਹਾਂਜੀ, ਇਸ ਤਰ੍ਹਾਂ।
ਲੜਕੇ ਲੋਕਲ ਹੀ ਹੈ ਜੀ, ਗੋਨਿਆਣਾ ਮੰਡੀ ਦੇ ਹੈ ਜੀ?
ਨਹੀਂ, ਲੜਕਾ ਇੱਕ ਨਈਆਂ ਵਾਲੇ ਦਾ, ਬਾਕੀ ਬਾਹਰ ਦੇ ਨੇ ਤਿੰਨੋਂ।
ਠੀਕ ਹੈ।
ਸਰ, ਰਾਜਾ ਕਾਫੀ ਟਾਈਮ ਤੋਂ ਇਹ ਕੰਮ ਚਲਾ ਰਿਹਾ ਸੀਗਾ ਜੀ। ਤੁਸੀਂ ਪਹਿਲੇ ਐਸਐਚਓ ਹੈ ਜਿਨ੍ਹਾਂ ਨੇ ਇਹ ਮੱਕੀ ਕਦਮ ਚੁੱਕਿਆ ਜੀ। ਵੈਸੇ ਤੁਸੀਂ ਕਾਬਲੇ ਤਾਰੀਫ ਹੋ, ਪਰ ਰਾਜੇ ਨੂੰ ਕਦੋਂ ਫੜੋਗੇ ਜੀ?
ਰਾਜੇ ਨੂੰ ਬਸ ਜਲਦੀ ਫੜ ਲਾਂਗੇ ਜੀ ਅਸੀਂ ਲਾ ਕੇ ਟਰੈਪ ਤੇ ਪਰ ਮੈਂ ਇਹਨੂੰ ਬੁਲਾ ਕੇ ਵੀ ਥਾਣੇ 'ਚ ਵਾਰਨਿੰਗ ਦਿੱਤੀ ਸੀਗੀ, ਇਹ ਫਿਰ ਵੀ ਨਹੀਂ ਸੁਧਰਿਆ। ਇਹਨੂੰ ਮੈਂ ਬੁਲਾ ਕੇ ਵਾਰਨਿੰਗ ਦਿੱਤੀ ਸੀ ਵੀ ਤੇਰੇ ਮੈਨੂੰ ਸ਼ਿਕਾਇਤ ਆਉਂਦੀ ਹੈ ਵੀ ਆਹ ਧੰਦਾ ਚੱਲਦਾ ਤੇਰੇ। ਇਹਨੂੰ ਮੈਂ ਥਾਣੇ 'ਚ ਬੁਲਾ ਕੇ ਵਾਰਨਿੰਗ ਦਿੱਤੀ ਸੀ।
ਕੱਲਾ ਇਹੀ ਚੱਲ ਰਿਹਾ ਕਿ ਕੋਈ ਹੋਰ ਨਸ਼ੇ ਦਾ ਵਪਾਰ ਵੀ ਚੱਲ ਰਿਹਾ ਕੋਈ ਉੱਥੇ?
ਨਹੀਂ, ਨਸ਼ੇ ਦਾ ਵਪਾਰ ਉੱਥੇ ਕੋਈ ਨਹੀਂ ਚੱਲਦਾ, ਇਹੀ ਧੰਦਾ ਚੱਲਦਾ ਸੀ।
ਅੱਛਾ।
ਮੈਨੇਜਰ ਨਾਮ ਕੀ ਹੈ ਜੀ?
ਮੈਨੇਜਰ ਦਾ ਨਾਮ ਮੈਂ ਅਜੇ ਪਤਾ ਨਹੀਂ ਕੀਤਾ। ਪਰਚਾ ਅਸੀਂ ਮੁਕੱਦਮਾ ਦੇ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਾਰੀ ਅਸੀਂ ਹਾਂ, ਮੋਰਲ ਐਕਟ, ਮੋਰਲ ਟ੍ਰੈਫਿਕ ਐਕਟ ਦੇ ਤਹਿਤ ਅਸੀਂ ਇਹ ਪਰਚਾ ਦੇਵਾਂਗੇ।
ਉਹ ਧਾਰਾ ਦੱਸੋ। ਕਿੰਨੇ ਜਣਿਆਂ ਖਿਲਾਫ ਹੈ ਜੀ?
6 ਜਣਿਆਂ ਦੇ ਖਿਲਾਫ।
6 ਜੈਂਟਸ?
6 ਜੈਂਟਸ।
ਠੀਕ ਹੈ।
ਠੀਕ ਹੈ।